ਹਾਂਜੀ ਲੱਕੀ ਜੀ, ਕਰੋ ਸਵਾਗਤ ਫਿਰ ਅੱਜ ਦੀ
ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ ਤੁਹਾਡਾ?
ਸਾਰਿਆਂ ਦਾ।
ਸੋ ਅੱਜ ਭਾਈ ਹੁਣੀ ਪਹੁੰਚੇ ਆ ਇਤਿਹਾਸਿਕ ਧਰਤੀ ਤੇ, ਪਿੰਡ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ। ਭਾਜੀ ਹੁਣਾਂ ਦਾ ਅਸੀਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਭਾਈ ਹੁਣਾਂ ਦਾ ਧੰਨਵਾਦ, ਇਹਨਾਂ ਨੇ ਆਪਣੇ ਸ਼ੁਭ ਚਰਨ ਸਾਡੀ ਲੇਲਾਂ ਦੀ ਧਰਤੀ ਤੇ ਪਾਏ। ਸੋ ਇਹਨਾਂ ਦਾ ਬਚਪਨ ਤਾਂ ਇੱਥੇ ਹੀ ਬੀਤਿਆ ਉੱਦਾਂ, ਇਹਨਾਂ ਨੂੰ ਸਾਰੇ ਪਿੰਡ ਦੇ ਬੜੇ ਯਾਦ ਕਰਦੇ ਰਹਿੰਦੇ ਉੱਦਾਂ ਤਾਂ। ਇਹਨਾਂ ਦਾ ਬਚਪਨ ਇੱਥੇ ਹੀ ਬੀਤਿਆ। ਬਾਕੀ ਸਾਡੇ ਮਹਾਂਪੁਰਸ਼ ਜੀ, ਮੇਰੇ ਤਾਇਆ ਜੀ ਵੱਡੇ ਜਿਹੜੇ ਆ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ।
ਹਾਂਜੀ,
ਠੀਕ ਠਾਕ ਜੀ।
ਗੱਲਬਾਤ।
ਇਹ ਲਾਡੀ ਸ਼ਾਹ ਆਇਆ ਜੀ ਇੱਥੇ ਧਰਤੀ ਤੇ ਲੇਲਾ ਦੇ ਤੇ ਇੱਥੇ ਕੇ ਜਨਮ ਲਿਆ, ਇਹ ਇੱਥੋਂ ਹੁਣ ਖਿਸਕੀ ਜਾਣ ਲਿਆ, ਜਲੰਧਰ ਚਲ ਗਿਆ।
ਹੋਰ ਵੀ ਬਾਕੀ ਆਡੀਅੰਸ ਨੂੰ ਮੈਂ ਗੱਲ ਦੱਸ ਦਿੰਦਾ ਇੱਕ ਵੀ ਜੇ ਕਿਸੇ ਵੀ ਮੇਰੇ ਵੀਰ ਭੈਣ ਦਾ ਰਿਸ਼ਤਾ ਨਹੀਂ ਹੁੰਦਾ ਤਾਂ ਉਹ ਸੰਪਰਕ ਕਰ ਸਕਦਾ ਸਾਡੇ ਤਾਇਆ ਜੀ ਨਾਲ, ਇਹ ਰਿਸ਼ਤੇ ਕਰਾਉਂਦੇ ਆ। ਛੱਡੇ ਛੱਡੇ ਛਡਾਏ, ਠੀਕ ਆ, ਜਿੱਡੇ ਵੀ ਇਦਾਂ ਦੇ ਕੋਈ ਫਸਿਆ ਫੁਸਿਆ ਕੰਮ ਹੈਗਾ ਆ, ਇਹ ਇਹੀ ਕਢਾਉਂਦੇ ਆ। ਠੀਕ ਆ, ਇਸ ਨੰਬਰ ਤੇ ਸੰਪਰਕ ਕਰ ਲੈਣਾ, ਠੀਕ ਆ, ਸਾਰਿਆਂ ਨੇ। ਕਿਸੇ ਦਾ ਕੋਈ ਰਿਸ਼ਤਾ ਨਾ ਹੁੰਦਾ ਹੋਵੇ, ਕੋਈ ਵਿੰਗਾ ਟੇਢਾ ਲੁੱਲਾ ਲੰਗੜਾ, ਕੋਈ ਵੀ ਇਦਾਂ ਦਾ ਮੇਰਾ ਵੀਰ ਭੈਣ, ਕੋਈ ਵੀ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੋਵੇ, ਉਹ ਆਬਵੀਅਸਲੀ ਗੱਲ ਆ, ਫਿਰ ਖਰਚਾ ਤਾਂ ਕਰੂਗਾ ਹੀ ਅਗਲਾ।
ਜਿਹਦੇ ਨਹੀਂ ਵੀ ਹੁੰਦੇ
ਕਰੂਗੇ ਕਰੂਗੇ।
ਪੰਜ ਦਸ ਹਜ਼ਾਰ ਰੁਪਇਆ।
ਅੱਜ ਮੈਂ ਆਇਆ ਆਪਣੇ ਨਾਨਕੇ ਪਿੰਡ, ਸਾਡੀ ਮਾਮੀ ਢਿੱਲੀ ਹੋ ਗਈ ਸੀਗੀ, ਉਹਦੀ ਖਬਰ ਲੈਣ ਆਇਆ ਪਿਆ ਆ। ਤੇ ਆਉਣਾ ਤਾਂ ਗੱਡੀ 'ਚ ਸੀਗਾ, ਗੱਡੀ ਸਾਡੀ ਰਾਹ 'ਚ ਖਰਾਬ ਹੋ ਗਈ ਤਾਂ ਆਪਾਂ ਆਪਣੀ ਸਕੂਟਰੀ ਤੇ ਆਏ ਆ। ਤੇ ਆਹ ਹੈਗਾ ਮਾਮੇ ਦਾ ਮੁੰਡਾ, ਜਿਹਨੂੰ ਤੁਸੀਂ ਪਹਿਲਾਂ ਵੀ ਮਿਲ ਚੁੱਕੇ ਆ। ਤੇ ਆਹ ਸਾਡਾ ਹੈਗਾ ਆ ਮਾਮਾ ਦੂਜਾ, ਸਭ ਤੋਂ ਵੱਡਾ ਮਾਮਾ, ਜਿਹੜੇ ਰਿਸ਼ਤੇ ਰੁਸ਼ਤੇ ਕਰਾਉਂਦੇ ਆ। ਤੇ ਹੋਰ ਮਾਮਾ ਜੀ ਕਿੱਦਾਂ, ਸੈੱਟ ਵਾ?
ਠੀਕ ਹੈ ਜੀ, ਠੀਕ। ਹੋਰ
ਚਲੋ ਬਹੁਤ ਵਧੀਆ। ਤੇ ਮਿੱਤਰੋ ਬਣੇ ਰਹੋ ਵੀਡੀਓ ਦੇ ਨਾਲ ਤੇ ਅੱਜ ਦੀ ਦਿਖਾਉਂਦੇ ਐਕਟੀਵਿਟੀ ਤੁਹਾਨੂੰ।
ਮੌਕੇ ਤੇ ਵੀ ਨਾਲ ਬੰਦਾ ਖੜਾ ਕਰ ਦਾਂਗੇ ਕਿ ਮੌਕੇ ਤੇ ਜੇ ਮੁੰਡਾ ਦੌੜ ਗਿਆ ਚਾਹੇ ਕੁੜੀ ਦੌੜ ਗਈ, ਖੜੀ ਕਰ ਦਿਆਂਗੇ, ਨਾਲ ਵਿਆਹ ਕਰਾ ਕੇ ਤੋਰਾਂਗੇ ਜੀ।
ਲਓ ਜੀ ਲਓ ਜੀ, ਓਕੇ ਰਿਪੋਰਟ ਹੋ ਗਿਆ ਕੰਮ।
ਆ ਚੱਕ।
ਐਤਕੀ ਮਿੱਤਰੋ ਪਿੰਡ ਦੇ ਵੱਲ ਗੇੜਾ ਜਲਦੀ ਵੱਜਾ ਔਰ ਆਉਣਾ ਸੀ ਕਿਸੇ ਹੋਰ ਤਰੀਕੇ ਨਾਲ, ਪਰ ਸਾਡੀ ਜਿਹੜੀ ਮਾਮੀ ਥੋੜ੍ਹੀ ਢਿੱਲੀ ਹੋ ਗਈ, ਉਹਦੀ ਖਬਰ ਲੈਣ ਆਉਣਾ ਪੈ ਗਿਆ। ਤੇ ਆਹ ਪਿੱਛੇ ਤੁਸੀਂ ਦੇਖ ਹੀ ਰਹੇ ਆ ਸਾਰਾ, ਇੱਥੇ ਹੀ ਆਪਾਂ ਜੰਮੇ ਪਲੇ ਆ, ਇੱਥੇ ਖੇਡਦੇ ਹੁੰਦੇ ਸੀਗੇ। ਤੇ ਆਹ ਹੁਣ ਆਹ ਸਾਰਾ ਮੂਹਰੇ ਕਵਰ ਹੋ ਗਿਆ। ਇੱਥੇ ਪਤੰਗ ਉਡਾਈ ਦਾ ਹੁੰਦਾ ਸੀਗਾ, ਆਹ ਜਗ੍ਹਾ ਤੇ ਪਤੰਗ ਉਡਾਈ ਦਾ ਹੁੰਦਾ ਸੀਗਾ ਤੇ ਖੇਡੀ ਦਾ ਹੁੰਦਾ ਸੀ। ਇੱਥੇ ਕੁੱਪ ਹੁੰਦਾ ਸੀ ਪਹਿਲਾਂ ਆਹ ਵਾਲੀ ਜਗ੍ਹਾ ਤੇ। ਯਾਨੀ ਕਿ ਕਾਫੀ ਹੌਲੀ ਹੌਲੀ ਚੇਂਜ ਹੋ ਗਿਆ। ਕਈ ਚੀਜ਼ਾਂ ਜਿਹੜੀਆਂ ਹੈਗੀਆਂ ਆ ਉਹ ਉਸੇ ਤਰ੍ਹਾਂ ਹੀ ਆ ਤੇ ਕਈ ਚੀਜ਼ਾਂ ਚੇਂਜ ਹੋ ਗਈਆਂ ਆ। ਤੇ ਉਹ ਸਾਹਮਣੇ ਟਿਊਬਵੈੱਲ ਹੁੰਦਾ ਸੀਗਾ, ਉਹ ਵੀ ਇੱਦਾਂ ਹੀ ਆ। ਤੇ ਬਾਕੀ ਜਿੱਥੇ ਜਿੱਥੇ ਜਿਹੜਾ ਜਿਹੜਾ ਘਰ ਸੀ, ਫਿਲਹਾਲ ਇੱਧਰਲੇ ਪਾਸੇ ਤਾਂ ਉੱਦਾਂ ਹੀ ਸੀਗਾ, ਬਾਹਰ ਬਾਹਰ ਪਿੰਡ ਦੇ ਉਹ ਕਾਫੀ ਚੇਂਜ ਹੋ ਗਿਆ ਆ। ਤੇ ਬਚਪਨ ਜਿੱਥੇ ਬੀਤਿਆ ਹੋਵੇ ਬੰਦਾ ਭੁੱਲਦਾ ਨਹੀਂ ਹੁੰਦਾ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਕਰਦੇ ਆ ਗੱਲਬਾਤ। ਹਲੇ ਭੁੱਖ ਵੀ ਲੱਗੀ ਆ, ਰੋਟੀ ਵੀ ਖਾਣੀ ਆ। ਓ ਜੀ, ਮੈਂ ਇੱਧਰ ਨੂੰ ਆਇਆ ਤੇ ਜਵਾਨ ਮਗਰੇ ਹੀ ਆ ਗਿਆ। ਤੇ ਮੈਂ ਫੋਟੋਆਂ ਤੁਹਾਡੇ ਨਾਲ ਮਿੱਤਰੋ ਸ਼ੇਅਰ ਕਰੂੰਗਾ ਇਹਨਾਂ ਦੀਆਂ। ਇਹ ਛੋਟੇ ਛੋਟੇ ਹੁੰਦੇ ਸੀਗੇ ਤੇ ਹੁਣ ਟਾਈਮ ਦੇ ਹੈਂ ਰੋਟੀ ਬਣਨ ਲੱਗੀ ਹੈ, ਕੋਈ ਨਹੀਂ ਰੋਟੀ ਵੀ ਖਾ ਲੈਂਦੇ ਆ।
ਰੋਟੀ ਬਣਨ ਲੱਗੀ ਆ, ਰੋਟੀ ਬਣਨ ਲੱਗੀ। ਹੂੰ ਉਹ ਤਾਇਆ ਬੈਠਾ ਬੈਠਾ ਸੌਂ ਗਿਆ।
ਤੇ ਉਹ ਬੈਠਾ ਬੈਠਾ ਸੋ ਜਾਂਦਾ ਆ।
ਹੂੰ
ਇਹ ਮਿੱਤਰੋ ਨਿੱਕੇ ਨਿੱਕੇ ਹੁੰਦੇ ਸੀ, ਕਹਿੰਦੇ ਪੌਦਾ ਤਾਂ ਚਲੋ ਹਰੇਕ ਟਾਈਮ ਦੇ ਨਾਲ ਵੱਧਦਾ ਹੀ ਹੁੰਦੀ ਹਰੇਕ ਚੀਜ਼। ਤੇ ਨਿੱਕੇ ਨਿੱਕੇ ਹੁੰਦੇ ਸੀ। ਮੈਂ ਫੋਟੋ ਤੁਹਾਡੇ ਨਾਲ ਸ਼ੇਅਰ ਕਰੂੰਗਾ ਜ਼ਰੂਰ ਇਹਨਾਂ ਦੀਆਂ, ਤੇ ਤੁਸੀਂ ਆਪ ਦੇਖ ਕੇ ਕਹੋਗੇ ਵੀ ਇੰਨਾ ਚੇਂਜ ਬਹੁਤ ਜ਼ਿਆਦਾ ਚੇਂਜ।
ਇੰਨੇ ਇੰਨੇ ਹੁੰਦੇ ਸੀ। ਹੂੰ
ਐਨੇ ਨੇ ਹੁੰਦੇ ਸੀਗੇ, ਉਸ ਤੋਂ ਬਾਅਦ ਐਨੇ ਨੇ ਹੋ ਗਏ ਆ।
ਐਡੇ ਐਡੇ ਹੋ ਗਏ। ਚਲੀਏ ਹੁਣ।
ਤੇ ਆਹ ਮਿੱਤਰੋ ਸਫੈਦੇ ਲੱਗੇ ਆਪਣੇ, ਪਾਪੂਲਰ, ਸੌਰੀ ਪਾਪੂਲਰ ਲੱਗੇ ਆਪਣੇ, ਤੇ ਉਹ ਢੇਰ ਵਾ।
ਇਹ ਪਪੂਲਰ
ਇਹ ਪਿੰਡਾਂ ਵਿੱਚ ਇਹੀ ਆ ਵੀ ਇੱਧਰਲੇ ਪਾਸੇ ਗੋਭੀ ਬਹੁਤ ਆ ਆਪਣੇ।
ਹਵਾ ਹਵਾ ਵੀ ਵਗਦੀ ਆ, ਹਵਾ ਵੀ ਵਗਦੀ।
ਨਹੀਂ ਹਵਾ ਤਾਂ ਵਗਦੀ ਆ ਮਿੱਤਰਾ, ਉਹ ਗੋਭੀ ਬਹੁਤ ਆ ਇੱਧਰਲੇ ਪਾਸੇ, ਬਹੁਤ ਜ਼ਿਆਦਾ ਗੋਭੀ ਆ ਸਾਡੇ ਜਲੰਧਰ।
ਜੇ ਥੋੜਾ ਜਿਹਾ ਉਹ ਉਧਰ ਨੂੰ ਜਾਓਗੇ ਤਾਂ ਉੱਥੇ ਮੋਰ ਵੀ ਦਿਸਣੇ ਤੁਹਾਨੂੰ।
ਕਿੱਧਰ?
ਉਹ ਥੋੜਾ ਜਿਹਾ ਅੱਗੇ ਜਾਣਾ ਪੈਣਾ ਦੂਰ, ਉੱਥੇ ਖੇਤ ਆ, ਉੱਥੇ ਮੋਰ ਮੂਰ ਘੁੰਮਦੇ ਇੱਧਰ।
ਅੱਛਾ। ਅੱਛਾ,
ਹੂੰ ਕੋਈ ਨਾ ਦਿਖਾ ਕੇ ਲਿਆਉਂਗਾ।
ਕੋਈ ਨਹੀਂ ਕਰ ਹੋਰ।
ਹੋਰ ਵਧੀਆ।
ਹੂੰ
ਰਾਤ ਦਾ ਸੱਪ ਵੜ ਗਿਆ ਵੱਡੇ ਕਮਰੇ 'ਚ, ਉਹ ਭਾਪੇ ਵਾਲੇ 'ਚ, ਮਿਲਿਆ ਹੀ ਨਹੀਂ, ਨਾ ਨਿਕਲਿਆ ਹਜੇ ਤੱਕ।
ਕਿਹੜੇ ਚ? ਹੈਂ ਹਾਂ
ਹੂੰ
ਬੀਨ ਵਾਲਾ ਮੰਗਾਵੋ।
ਉਹ
ਮੈਂ ਕਿਹਾ ਚਾਚਾ ਸਾਨੂੰ ਲੋੜ ਆ ਤੇਰੇ ਹੁੰਦਿਆਂ ਬੀਨ ਦੀ।
ਉਹ ਨਗੀਨਾ ਫਿਲਮ ਵਿੱਚ ਨੀ ਅਮਰੀਸ਼ ਪੁਰੀ ਖੀਰ ਦਾ ਖੀਰ ਦਾ ਬੀਨ ਵਜਾਉਂਦਾ ਜਿਹੜੇ ਐਂਡ ਹੋਣ ਵਾਲਾ ਹੁੰਦਾ,
ਅੱਛਾ,
ਹਾਂ
ਇਹ ਸਾਡੇ ਚਾਚੇ ਨਾਲ ਮਿਲਾਓ ਪਹਿਲਾਂ ਆਡੀਅੰਸ ਨੂੰ।
ਉਹ ਉਹ ਗਾਣਾ ਲਾ।
ਚਾਚੇ ਨਾਲ ਵੀ ਮਿਲਾਉਂਦੇ, ਮਾਮੇ ਨਾਲ ਵੀ ਮਿਲਾਉਂਦੇ ਆ।
ਹੋਰ
ਇਹ ਸਾਡਾ ਜਿਹੜਾ ਦੇਸ਼ ਦੀ ਸ਼ਾਨ, ਇਹ ਪਿੰਡ ਦੀ ਸ਼ਾਨ, ਪਿੰਡ ਦੀ ਆਨ ਸ਼ਾਨ ਬਾਨ।
ਹਾਂ, ਪਿੰਡ ਦੀ ਆਣ ਬਾਣ ਸ਼ਾਨ ਸਾਡਾ ਚਾਚਾ,
ਹਾਂਜੀ
ਇਹਨੂੰ ਕਿ ਬੀਨ ਲਾਉਣ ਦੁਕਾਨ ਨਗੀਨਾ ਫਿਲਮ ਵਾਲਾ ਗਾਣਾ ਨਹੀਂ, ਤੂੰ ਮੇਰਾ ਦੁਸ਼ਮਣ, ਜਿਹਦੇ ਐ ਬੀਨ ਵਜਾਉਂਦਾ ਅਮਰੀਸ਼ ਪੁਰੀ, ਦੇਖੀ ਸੱਪ ਨਿਕਲਦਾ।
ਉਹੀ ਉਹੀ ਬੁਲਾਉਣਾ ਪੈਣਾ।
ਹਾਂ ਉਹ ਸਹੀ ਗੱਲ।
ਹਾਂ, ਮਜ਼ਾਕ ਨਹੀਂ ਚਾਹੀਦਾ।
ਉਹ ਕਿੱਡਾ ਕੁ ਸੱਪ ਉਹਦਾ?
ਹਾਂ,
ਪਤਾ ਨਹੀਂ ਕਹਿੰਦੇ ਏਡਾ ਕੁ ਸੀਗਾ, ਡੈਡੀ ਨੇ ਦੇਖਿਆ
ਹਾਂ
ਇੰਨਾ ਕੁ ਦਾ ਬੁੜਾ ਤੇਰਾ ਪੁੱਛੋ ਫੜ ਕੇ ਉਦਾਂ ਹੀ ਬਾਹਰ ਚੱਕ ਲਿਆ ਵੇ।
ਉਹ ਦਬ ਦਬ ਨਿਕਲ ਗਿਆ ਨਾ ਅੰਦਰ ਨੂੰ।
ਤਾਇਆ ਤੇਰਾ ਕੀ ਕਰਦਾ ਸੀ? ਉਹਦਾ ਦੰਦੀਆਂ ਵੱਢ ਵੱਢ ਮਾਰ ਦੇਣਾ ਸੀ।
ਤਾਏ ਦੀ ਬੱਖੀਆਂ ਚੜੀਆਂ, ਤਾਇਆ ਥੋੜਾ ਆਰਾਮ ਕਰ ਰਿਹਾ ਤਾਇਆ।
ਆਰਾਮ ਚੜਿਆ,
ਅੱਛਾ
ਹੂੰ
ਆਰਾਮ ਕਰ ਰਹੇ ਨੇ, ਆਰਾਮ ਫਰਮਾ ਰਹੇ ਹੈ।
ਚਲੋ
ਚਲੋ ਮਿਲਦੇ
ਕੀ ਬਣਦਾ, ਕੀ ਕਰਦੇ ਵੇ ਇੱਥੇ?
ਧੁੱਪ ਸੇਕਦੇ
ਧੁੱਪ ਸੇਕਦੇ, ਧੁੱਪ ਗਰਮ ਹੋ ਰਹੇ, ਗਰਮ ਮਸਲੇ।
ਹੈਂ ਸਨਬਾਥ, ਸਨਬਾਥ ਹੋ ਰਿਹਾ। ਲਓ ਜੀ ਮਿੱਤਰੋ, ਹੁਣ ਆਪਾਂ ਆਏ ਆ ਖੇਤਾਂ ਵੱਲ ਤੇ ਆਹ ਦੇਖੋ ਜਰਾ,
ਆਹ ਗੋਭੀ ਲੱਗੀ ਆ ਦੋਸਤੋ, ਉਹ ਪਰੇ ਸਫੈਦੇ ਲੱਗੇ ਆ, ਇੱਧਰ ਤਾਰਾਂ ਲੱਗੀਆਂ ਆ। ਇਹ ਕਿਸੇ ਮਤਲਬ ਕਿਸੇ ਤਾਰਾਂ ਲਾਈਆਂ ਕੋਈ ਸਾਡੇ ਖੇਤ 'ਚ ਨਾ ਵੜੇ,
ਇਹ ਕਿਸੇ ਹੋਰ ਦਾ ਆ।
ਉਹੀ ਮੈਂ ਕਿਸੇ ਨੇ ਤਾਰਾਂ ਲਾਤੀਆਂ ਬਾਹਰੋਂ।
ਹਾਂ ਇਹ ਪਾਸਾ ਕਿਸੇ ਹੋਰ ਦਾ ਆ ਤੇ ਆਹ ਹੈਗਾ।
ਆਹ ਆਪਣਾ ਟਰਾਂਸਫਾਰਮ ਆ ਜੀ, ਇਹਨਾਂ ਬਿਜਲੀ ਦਿੱਤੀ ਮੋਟਰ ਨੂੰ, ਤਾਂ ਮੋਟਰ 'ਚ ਆਉਂਦਾ ਪਾਣੀ, ਤੇ ਪਾਣੀ ਲੱਗਦਾ ਖੇਤਾਂ ਨੂੰ, ਤਾਂ ਫੇਰ ਹੋ ਜਾਂਦੀ ਗੋਭੀ, ਤੇ ਗੋਭੀ ਜਦੋਂ ਵੱਡੀ ਹੁੰਦੀ ਫਿਰ ਉਹਨੂੰ ਵੱਢੀ ਦਾ ਭਾਈ।
ਹੂੰ ਗੋਭੀ ਤੇ ਗੋਭੀ ਹੈਗੀ ਆ ਇੱਧਰਲੇ ਪਾਸੇ ਏਰੀਏ 'ਚ ਜ਼ਿਆਦਾ, ਤੇ ਸਾਡੇ ਜਲੰਧਰ ਦੇ ਵਿੱਚ ਗੋਭੀ ਦਾ ਰੇਟ ਬਹੁਤ ਜ਼ਿਆਦਾ ਆ ਤੇ ਇੱਥੇ ਰੇਟ ਬਹੁਤ ਘੱਟ ਆ ਕਿਉਂਕਿ ਗੋਭੀ ਜ਼ਿਆਦਾ ਹੈ ਇੱਧਰਲੇ ਪਾਸੇ,
ਉਹ ਜਿੰਨੇ ਦੀ ਕਿੱਲੋ ਵਿਕਦੀ ਇੱਥੇ ਜਲੰਧਰ, ਉਹਨੇ ਦਾ ਲਿਫਾਫਾ ਆ ਜਾਂਦਾ ਉੱਥੇ।
ਹਨਾ।
ਉਹ
ਬਹੁਤ ਆ ਰੇਟ, ਬਹੁਤ ਆ। ਤੇ ਮਿੱਤਰੋ ਇੱਧਰ ਗੋਭੀ ਜ਼ਿਆਦਾ, ਉਹ ਪਰਲੇ ਪਾਸੇ ਖੇਤ ਹੋਰ ਪਾਸੇ ਕਈਆਂ ਹੈ।
ਹਾਂ
ਨਹੀਂ ਨਹੀਂ, ਸੰਤਰਾ ਸੁੰਤਰਾ ਨਹੀਂ ਖਾਣਾ। ਲਓ ਜੀ ਮਿੱਤਰੋ, ਆਹ ਜਿਹੜਾ ਘਰ ਤੁਸੀਂ ਦੇਖਦੇ ਪਏ ਆ ਨਾ, ਆਹ ਵਾਲਾ ਕੋਠੜਾ ਜਿਹਾ, ਇਹ ਬਹੁਤ ਪੁਰਾਣਾ ਆ। ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ ਨਾ, ਉਦੋਂ ਦਾ। ਲੱਕੀ, ਆਹ ਬਹੁਤ ਪੁਰਾਣਾ ਆ।
ਹਾਂਜੀ ਹਾਂਜੀ ਬਹੁਤ ਪੁਰਾਣਾ, ਬਹੁਤ ਪੁਰਾਣਾ ਜੀ।
ਆਹ ਤਾਂ ਹੁਣ ਜਿਹੇ ਬਣਿਆ ਹੈ ਨਾ।
ਹੂੰ ਹੂੰ ਇਹ ਵੀ ਨਵਾਂ ਛੱਪਰਾ ਬਣਾਇਆ ਜੀ ਇੱਥੇ ਗਾਂ
ਹਾਂ ਹਾਂ, ਸਹੀ ਆ।
ਆ। ਇੱਧਰ ਜਿਹੜੇ ਆ ਲੱਗੇ ਪਪੂਲਰ ਸਪੈਦੇ, ਜਿੱਧਰ ਜਦੋਂ ਮੀਂਹ ਪੈਂਦਾ ਨਾ ਉਦੋਂ ਇਹ ਸਾਰੇ ਹੀ ਮਤਲਬ ਇਹ ਤਿੰਨ ਤਿੰਨ ਫੁੱਟ ਭਰ ਜਾਂਦੇ ਆ।
ਹੂੰ ਹੂੰ ਤਿੰਨ ਤਿੰਨ ਫੁੱਟ ਇੱਥੇ ਚੋ ਲੱਗ ਗਏ ਆ ਨਾ ਲੱਕੀ?
ਹਾਂ, ਤਿੰਨ ਤਿੰਨ ਫੁੱਟ ਭਰੇ ਹੁੰਦੇ ਆ। ਚੋਈ ਪੈਂਦਾ ਇੱਧਰਲੀ ਪਾਸੇ, ਸਾਰਾ ਚੋਈ, ਪਾਣੀ ਇੱਥੋਂ ਵਗਦਾ ਹੁੰਦਾ, ਇੱਥੋਂ ਪਾਣੀ ਵਗਦਾ ਹੁੰਦਾ।
ਆਹੋ, ਆ ਚੋ ਹੀ ਆ ਸਾਰਾ, ਪਰਲੇ ਪਾਸੇ ਵੀ ਪਾਣੀ ਇਧਰੋਂ ਵਗ।
ਇਹ ਭਰੇ ਹੁੰਦੇ ਸਾਰੇ ਹੀ ਸਫੈਦੇ ਭਰੇ ਹੁੰਦੇ ਆ।
ਹੂੰ,
ਉਹ ਅੱਗੇ ਜਾ ਕੇ ਇੱਕ ਚੋਰ ਨਿਕਲਦਾ, ਉੱਥੋਂ ਦੀ ਫਿਰ ਪਾਣੀ ਪਰੇ ਨੂੰ ਜਾਂਦਾ, ਭਰਿਆ ਹੁੰਦਾ ਇਹ।
ਸਹੀ ਆ, ਸਹੀ ਆ। ਲਓ ਜੀ ਮਿੱਤਰੋ, ਸਮਾਂ ਬੜਾ ਬਲਵਾਨ ਆ। ਇਧਰੋਂ ਦੀ ਰਾਹ ਹੁੰਦਾ ਸੀ ਯਾਰ ਜਾਣ ਵਾਸਤੇ ਸਿੱਧਾ ਹੀ, ਹਨਾ?
ਹੂੰ ਉਹ ਬੰਦ ਕਰਤਾ ਹੁਣ, ਬੰਦ ਕਰਤਾ। ਉਹ ਜਿਹਦਾ ਖੇਤ ਆ ਉਹਨੇ ਬੰਦ ਕਰਤਾ ਜੀ।
ਸਹੀ ਆ, ਸਹੀ ਆ। ਤੇ ਮਿੱਤਰੋ ਸਮਾਂ ਬੜਾ ਬਲਵਾਨ ਆ, ਕਈ ਕੁਛ ਚੇਂਜ ਹੋ ਗਿਆ, ਕਈ ਕੁਛ ਚੇਂਜ ਹੋਇਆ ਹੀ ਨਹੀਂ, ਤੇ ਕਈ ਤਾਂ ਚੀਜ਼ਾਂ ਉੱਦੇ ਦੀਆਂ ਉੱਦਾਂ ਹੀ ਆ, ਕਈ ਕੁਛ ਬਦਲ ਗਿਆ ਆ। ਤੇ ਮੇਰੀ ਥੋੜ੍ਹੀ ਸਿਹਤ ਸੈੱਟ ਨਹੀਂ ਸੀਗੀ, ਮੈਨੂੰ ਫਿਰ ਵੀ ਆਉਣਾ ਪਿਆ ਮਾਮੀ ਦੀ ਖਬਰ ਵਾਸਤੇ। ਪਰ ਹੁਣ ਤਾਂ ਮਾਮੀ ਠੀਕ ਆ ਨਾ,
ਹਾਂ, ਹੁਣ ਠੀਕ ਆ।
ਹਨਾ?
ਹੂੰ ਉਹ ਤਾਂ ਇੱਕ ਲੱਗਾ ਪਬਜੀ ਖੇਡਣ।
ਸਹੀ ਆ। ਹਾਂ,
ਹਾਂ,
ਪਬਜੀ ਖੇਡਣਾ।
ਪਬਜੀ ਖੇਡਦਾ ਪਿਆ ਮੱਝਾਂ ਕੋਲ ਬਹਿ ਕੇ। ਹੋਰ ਫਿਰ ਭਾਈ ਤੁਹਾਨੂੰ ਕਿੱਦਾਂ ਦਾ ਲੱਗਾ ਪਿੰਡ ਆ ਕੇ ਅੱਜ? ਇੱਧਰਲੀ ਸਾਈਡ ਤਾਂ ਪਹਿਲਾਂ ਨਹੀਂ ਆਏ ਸੀ, ਉਦੋਂ ਜਦੋਂ ਆਏ ਸੀ ਉਦੋਂ ਇੱਧਰਲੀ ਸਾਈਡ ਨਹੀਂ ਘੁੰਮੇ ਸੀਗੇ।
ਉਦੋਂ ਜਦੋਂ ਹੁਣ ਪਿੱਛੇ ਜਿਹੇ ਆਇਆ ਸੀਗਾ ਮੈਂ, ਇੱਧਰ ਥੋੜ੍ਹੀ ਆਏ ਸੀ ਆਪਾਂ।
ਨਹੀਂ, ਇੱਧਰ ਨਹੀਂ ਆਏ।
ਉੱਦਾਂ ਬਚਪਨ ਤਾਂ ਸਾਡਾ ਇੱਥੇ ਵੀ ਬੀਤਿਆ ਆ।
ਹੂੰ
ਤੂੰ ਤੁਸੀਂ ਤਾਂ ਛੋਟੇ ਛੋਟੇ ਹੁੰਦੇ ਸੀਗੇ, ਅਸੀਂ ਇੱਧਰਲੇ ਪਾਸੇ ਖੇਡਣਾ, ਇੱਧਰ ਬੈਟ ਬਾਲ ਖੇਡਦੇ ਹੁੰਦੇ ਸੀ ਤੇ ਉਹ ਪਰਲੇ ਪਾਸੇ ਵੀ ਬੈਟ ਬਾਲ ਖੇਡੀਦਾ ਸੀ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਕਾਫੀ ਕੁਛ ਬਦਲ ਗਿਆ ਯਾਰ, ਬਹੁਤ ਕੁਛ ਬਦਲ ਗਿਆ।
ਬਿਲਕੁਲ ਇਦਾਂ ਹੀ ਆ।
ਤੇ
ਆ ਪਹਿਲਾਂ ਖੁੱਲੇ ਹੁੰਦੇ ਸੀ ਇਦਾਂ ਹੀ, ਜਿੱਦਾਂ ਹੁਣ ਅੱਜ ਤਾਂ ਤਾਂ ਤੋਰਾਂ ਲੱਗੀਆਂ ਆ।
ਸਾਰਾ ਹੀ ਸਾਰਾ ਹੀ
ਇਹ ਸਾਰੇ ਪਹਿਲਾਂ ਇਦਾਂ ਹੀ ਖੁੱਲੇ ਖੇਤ ਹੁੰਦੇ ਸੀਗੇ, ਇੱਦਾਂ ਹੀ ਭੱਜੇ ਦੌੜੇ ਰਹਿਣਾ, ਘੁੰਮੀ ਫਿਰੀ ਜਾਣਾ।
ਸਾਰਾ ਸਾਰਾ ਖੁੱਲ੍ਹਾ ਗਿਆ ਤੇ ਬਹੁਤ ਜ਼ਿਆਦਾ ਮਤਲਬ ਕਿ ਇੱਕ ਦੇਖ, ਜਦੋਂ ਘਰ 'ਚ ਵੜਦੇ ਨਾ ਆਪਾਂ, ਅੰਦਰ ਐਂਟਰ ਕਰਦੇ ਹਾਂ, ਤੇ ਜਦੋਂ ਹੁਣ ਤੇਰੀ ਵੀ ਨਾਨੀ ਇੱਦਾਂ ਹੋ ਗਈ ਹੈ ਨਾ, ਤੂੰ ਵੀ ਜਦੋਂ ਆਪਣੇ ਪਿੰਡ ਜਾਂਦਾ ਹੋਣਾ, ਤੈਨੂੰ ਵੀ ਤਾਂ ਮਹਿਸੂਸ ਹੁੰਦਾ ਹੋਣਾ ਨਾ।
ਹੂੰ ਬਿਲਕੁਲ ਬਿਲਕੁਲ, ਉਹ ਤਾਂ ਹੈ ਹੀ ਆ।
ਤੇ ਹੁਣ ਜਦੋਂ ਅਸੀਂ ਐਂਟਰ ਕਰੀਦਾ ਨਾ, ਜਦੋਂ ਮੈਂ ਪਹਿਲਾਂ ਆਉਂਦਾ ਹੁੰਦਾ ਸੀਗਾ ਤੇ ਜਦੋਂ ਬੀਬੀ ਸੀ, ਉਹਨੇ ਪਹਿਲੇ ਦਰਵਾਜ਼ੇ 'ਤੇ ਖੜੀ ਹੋਣਾ, ਮੈਂ ਮੋਟਰਸਾਈਕਲ 'ਤੇ ਆਉਣਾ ਹੈ ਨਾ, ਪਲੈਟੀਨਾ ਲਿਆ ਸੀ ਸਭ ਤੋਂ ਮੋਟਰਸਾਈਕਲ ਪਹਿਲਾਂ, ਉੱਤੇ ਆਉਣਾ।
ਹੋਰ ਹੋਰ ਹੋਰ। ਹੂੰ
ਤੈਨੂੰ ਪਤਾ ਮਹੀਨੇ 'ਚ ਕਿੰਨੇ ਗੇੜੇ ਹੁੰਦੇ ਸੀ ਮੇਰੇ, ਹਨਾ?
ਬਿਲਕੁਲ।
ਬੜੇ ਗੇੜੇ ਹੁੰਦੇ ਸੀ ਮਹੀਨੇ 'ਚ। ਉੱਦਾਂ ਹੀ ਆ ਜਾਣਾ ਮੂੰਹ ਚੱਕ ਕੇ। ਉਦੋਂ ਕੰਮ ਸਿੱਖਦੇ ਹੁੰਦੇ ਸੀ, ਕਰੀਦਾ ਹੁੰਦਾ ਸੀ।
ਹੂੰ
ਬਹੁਤ ਫਰਕ ਪੈ ਗਿਆ। ਐਲਮ ਬੀਬੀ ਹੁੰਦੀ ਨਾ, ਉਹਨੇ ਖੁਸ਼ ਹੋਣਾ ਸੀ ਵੀ ਇੱਥੇ ਤੱਕ ਪਹੁੰਚ ਗਏ ਆਪਾਂ, ਤੇ ਮਤਲਬ ਕਿ ਦੋ ਤਿੰਨ ਪੌੜੀਆਂ ਚੜ੍ਹ ਗਏ ਆਪਾਂ।
ਬਹੁਤ ਸਹੀ ਗੱਲ। ਹੂੰ
ਚਲੋ ਜੋ ਬਾਬੇ ਨੂੰ ਮਨਜ਼ੂਰ ਆ।
ਹੂੰ
ਲਓ ਜੀ ਮਿੱਤਰੋ, ਹੁਣ ਅਸੀਂ ਆ ਗਏ ਸੀਗੇ ਵਾਪਸ ਜਲੰਧਰ ਨੂੰ, ਕਿਉਂਕਿ ਸਾਨੂੰ ਅਚਾਨਕ ਆਉਣਾ ਪਿਆ। ਇਸ ਕਰਕੇ ਆਉਣਾ ਪਿਆ ਕਿਉਂਕਿ ਸਕੂਟਰੀ ਸਾਡੇ ਕੋਲ ਸੀਗੀ ਇਲੈਕਟ੍ਰੋਨਿਕ, ਔਰ ਇਲੈਕਟ੍ਰੋਨਿਕ ਸਕੂਟਰੀ ਆਪਾਂ ਉੱਥੇ ਜਾ ਕੇ ਚਾਰਜ ਲਾਉਣੀ ਸੀਗੀ। ਅਤੇ ਅਸੀਂ ਅੱਜ ਗਏ ਪਿੰਡ ਤਾਂ ਪਿੰਡ ਲਾਈਟ ਹੀ ਨਹੀਂ ਆਈ, ਅਤੇ ਸੋਲਰ 'ਤੇ ਮੈਂ ਲਾਉਣ ਦੀ ਕੋਸ਼ਿਸ਼ ਕੀਤੀ ਪਰ ਸੋਲਰ 'ਤੇ ਲੱਗੀ ਨਹੀਂ, ਅਤੇ ਫਿਰ ਆਪਾਂ ਟਾਈਮ ਨਾਲ ਹੀ ਵਾਪਸ ਆ ਗਏ ਹਾਂ। ਅਤੇ ਫਿਰ ਵੀ ਆਉਂਦੇ ਆਉਂਦੇ ਅੱਧਾ ਕਿਲੋਮੀਟਰ ਦੇ ਫਾਸਲੇ 'ਤੇ ਸਕੂਟਰੀ ਸਾਡੀ ਰੁਕ ਗਈ। ਫਿਰ ਵੀ ਕਾਫੀ ਐਵਰੇਜ ਆਪਣੀ ਸਕੂਟਰੀ ਦੀ, ਅਤੇ ਫਿਰ ਵੀ ਆਪਾਂ ਘਰੇ ਫਾਈਨਲੀ ਪਹੁੰਚ ਗਏ ਆ। ਅਤੇ ਹੁਣ ਮੈਂ ਆ ਗਿਆ ਸੀ ਦੁਕਾਨ 'ਤੇ, ਅਤੇ ਦੁਕਾਨ 'ਤੇ ਆਪਾਂ ਪੱਲੇ ਬਣਾ ਲਏ ਆ ਵੀ, ਅਤੇ ਕੰਮ ਚੱਲ ਰਿਹਾ ਸੀਗਾ। ਅਤੇ ਮੋਟਾ ਅੱਜ ਦੁਕਾਨ 'ਤੇ ਇਕੱਲਾ ਹੀ ਸੀਗਾ। ਮੋਟੇ ਕਿੱਦਾਂ, ਕੀ ਕੀਤਾ ਫਿਰ ਅੱਜ ਸਾਰਾ ਦਿਨ?
ਵਾਹ, ਪੱਲੇ ਵਾਲੇ ਲੱਗੇ ਰਹੇ ਆ।
ਲਓ ਜੀ, ਪੱਲੇ ਆਪਣੇ ਰੈਡੀ ਹੋ ਗਏ ਆ। ਛੇ ਕੁ ਚੂਲਾਂ ਟਪਾਈ ਮੈਂ ਲਾ ਗਿਆ ਸੀਗਾ, ਪਰ ਛੇ ਕੁ ਚੂਲਾਂ ਇਹਨੇ ਕੱਢੀਆਂ। ਧਿਆਨ ਨਾਲ ਆਪਾਂ ਪੱਲੇ ਗੋਰੇ ਪਿੱਛੇ ਰੱਖਣੇ ਇਹ। ਹਾਂ ਹਾਂ ਮੇਰਾ ਪੁੱਤ, ਹਾਂ ਸਾਡੀ ਜਿੱਪੀ ਤੇ ਆ ਇਹਦੇ ਪਾਇਆ ਆਪਾਂ ਸਵੈਟਰ ਲੈ ਕੇ। ਹਾਂ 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 ਮੇਰਾ ਪੁੱਤ, ਹਾਂ ਮੇਰਾ ਪੁੱਤ, ਹਾਂ। ਉਹ ਬੱਲੇ ਬੱਲੇ, ਆ ਜਾ ਆ ਜਾ। ਹਾਂ ਦੇਖੋ ਜੀ, ਹਾਂ ਠੀਕ ਆ ਹੁਣ, ਨਿੱਘ ਰਹਿੰਦਾ ਨਿੱਘ। ਚੱਲ ਠੀਕ ਆ ਠੀਕ ਆ। ਉਹ ਤੇਰੀ ਨੇ। ਲਓ ਜੀ, ਸਵੈਟਰ ਹੁਣ ਪਾਇਆ ਆ, ਹੁਣ ਐ ਨਾ ਮਜ਼ੇ ਮਾਣਦੀ ਆ। ਬਸ ਠੀਕ ਆ ਹੁਣ, ਬਸ ਇੰਨਾ ਲਾਡ, ਇੰਨਾ ਲਾਡ। ਜਿੱਪੀ ਉਰੇ ਆ ਮੇਰਾ ਪੁੱਤ, ਸਵੈਟਰ ਦਿਖਾ ਆਪਣਾ, ਸਵੈਟਰ ਘੁੰਮ ਕੇ ਦਿਖਾ ਉਧਰ ਨੂੰ। ਦੇਖ ਤਾਂ ਇਹ ਘੋੜਾ ਹੀ ਬਣਿਆ ਪਿਆ ਇਹ ਤਾਂ ਹੁਣ ਘੋੜਾ ਹੀ ਬਣਿਆ ਪਿਆ ਆ। ਚੱਲ ਠੀਕ ਆ ਠੀਕ ਆ, ਓਕੇ।